ਤਰੀਕੇ ਨਾਲ ਅੱਜ ਜਿਹੜਾ ਕਿ ਸ਼ਾਹਪੁਰ ਕੰਡੀ ਏਰੀਏ ਦੇ ਵਿੱਚ ਡ੍ਰੋਨ ਰਾਹੀਂ ਬੂਟੇ ਲਗਾਏ ਜਾ ਰਹੇ ਆ, ਸਰ, ਇਹਦਾ ਕੀ ਫਾਇਦਾ ਹੋਏਗਾ?
ਦੇਖੋ, ਬੜੀ ਇੱਕ ਫੋਰੈਸਟ ਡਿਪਾਰਟਮੈਂਟ ਦੀ ਨਵੇਕਲੀ ਪਹਿਲ ਹੈਗੀ ਹੈ, ਜਿਹਦੇ ਰਾਹੀਂ ਪਠਾਨਕੋਟ ਦੇ ਵਿੱਚ ਸਾਨੂੰ ਪਤਾ ਹੈ ਕਿ ਜਿਹੜਾ ਪਹਾੜੀ ਖੇਤਰ ਹੈ, ਉਹ ਕਾਫੀ ਜ਼ਿਆਦਾ ਹੈ ਤੇ ਇਹਦੇ ਵਿੱਚ ਇਹੋ ਜਿਹੇ ਇਲਾਕੇ ਨੇ ਜਿੱਥੇ ਫਿਜ਼ੀਕਲੀ ਜਾ ਕੇ ਪਲਾਂਟੇਸ਼ਨ ਕਰਨਾ ਬਹੁਤ ਮੁਸ਼ਕਿਲ ਕੰਮ ਹੈ ਤੇ ਉਹਦੇ ਵਿੱਚ ਉੱਥੇ ਐਕਸੈਸਿਬਿਲਿਟੀ ਵਧਾਉਣ ਦੇ ਲਈ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਤੇ ਇਹਦੇ ਵਿੱਚ ਸਾਡੀ ਜਿਹੜੀ ਲੋਕਲ ਵੈਰਾਈਟੀਜ਼ ਨੇ, ਉਹਨਾਂ ਦੇ ਹੀ ਪਲਾਂਟੇਸ਼ਨ ਕੀਤੀ ਜਾ ਰਹੀ ਹੈ ਤੇ ਇਹਦੇ ਨਾਲ ਜਿਹੜਾ ਸਾਡਾ ਫੋਰੈਸਟ ਕਵਰ ਹੈ, ਉਹ ਹੋਰ ਸਟਰੋਂਗ ਹੋਏਗਾ, ਹੋਰ ਵਧੀਆ ਲੋਕਲ ਵੈਰਾਈਟੀਜ਼ ਉੱਥੇ ਲੱਗਣਗੀਆਂ, ਜਿਹਦੇ ਨਾਲ ਫੋਰੈਸਟ ਦੀ ਜਿਹੜੀ ਹੈਲਥ ਹੈ, ਉਹ ਬਹੁਤ ਇੰਪਰੂਵ ਹੋਗੀ ਤੇ ਨਾਲ ਦੀ ਨਾਲ ਜਿਹੜਾ ਫੋਰੈਸਟ ਕਵਰ ਬੜਾ ਵਧਾਉਣ ਦਾ ਤੇ ਜਿਹੜਾ ਟਰੀ ਪਲਾਂਟੇਸ਼ਨ ਦਾ ਟੀਚਾ ਸਰਕਾਰ ਵੱਲੋਂ ਦਿੱਤਾ ਗਿਆ ਸੀ, ਉਹ ਵੀ ਪੂਰਾ ਹੋਣ ਨੂੰ ਜਾ ਰਿਹਾ ਹੈ ਤੇ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। ਪਠਾਨਕੋਟ ਜਿਹੜਾ ਕਿ ਆਲਰੇਡੀ ਬਹੁਤ ਗ੍ਰੀਨਰੀ ਹੈਗੀ ਹੈ, ਇੱਥੇ ਗ੍ਰੀਨਰੀ ਨੂੰ ਹੋਰ ਵਧੀਆ ਕਰਨ ਦੇ ਲਈ ਇੱਕ ਬਹੁਤ ਹੀ ਅੱਛੀ ਪਹਿਲ ਹੈ।
ਜੰਗਲਾਤ ਮਹਿਕਮੇ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ। ਸੋ ਅਸੀਂ ਪੰਜਾਬ ਦੇ ਅੰਦਰ 3 ਕਰੋੜ ਬੂਟੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ, ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਉਹ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਹਾਂ। ਸੋ ਅੱਜ ਇੱਕ ਨਿਵੇਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ। ਜਿਉਂ-ਜਿਉਂ ਟੈਕਨੀਕ ਨਵੇਂ ਮਤਲਬ ਆ ਰਹੀ ਆ, ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ। ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਹੀਂ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਇਲਾਕੇ ਦੇ ਅੰਦਰ। ਸੋ ਸ਼ਾਹਪੁਰ ਕੰਡੀ ਦੇ ਕੋਲ ਤੁਸੀਂ ਦੇਖਿਆ ਡਰੋਨ ਕਿਵੇਂ ਉੱਤੋਂ ਸੁੱਟ ਰਿਹਾ ਉਹ ਜੰਗਲ ਦੇ ਅੰਦਰ। ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ, ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖ ਦਾ ਜਾਣਾ ਸੌਖਾ ਨਹੀਂ, ਜਿੱਥੇ ਕਈ ਵਾਰੀ ਪਲਾਂਟੇਸ਼ਨ ਕਰਨੀ ਔਖੀ ਹੈ, ਬੂਟੇ ਲਾਣੇ ਔਖੇ ਆ। ਸੋ ਉਸ ਏਰੀਏ ਦੇ ਅੰਦਰ ਖਾਸ ਕਰਕੇ, ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਲੇਕਿਨ ਬਹੁਤ ਕੁਝ ਸਾਡਾ ਅਲੋਪ ਹੋ ਰਿਹਾ, ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਅਲੋਪ ਹੋ ਰਹੇ ਆ। ਸੋ ਅਸੀਂ ਇਹਨੂੰ ਮਤਲਬ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜੇ ਧਰੋਹਰ ਨੇ ਉਹ ਵੀ ਕਾਇਮ ਰਹਿਣ ਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ, ਜਿਵੇਂ ਆਮਲਾ ਆ, ਜਿਵੇਂ ਨਿੰਮ ਹੈ, ਜਿਵੇਂ ਫਲਦਾਰ ਬੂਟੇ ਆ, ਤਰ੍ਹਾਂ ਤਰ੍ਹਾਂ ਦੇ ਬੂਟੇ। ਸੋ ਇਹ ਮਿੱਟੀ ਦੇ ਵਿੱਚ ਮਤਲਬ ਜਿਹੜੇ ਬੌਲ ਨੇ, ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ। ਸੋ ਇਹ ਜਦੋਂ ਉੱਤੋਂ ਗਿਰਾਣੇ ਇਹਨਾਂ ਨੇ ਜੰਗਲ ਦੇ ਅੰਦਰ ਜਾ ਕੇ, ਤਾਂ ਫਿਰ ਇਹ 15 ਕੁ ਦਿਨਾਂ ਦੇ ਬਾਅਦ ਇਹ ਬੂਟੇ ਦਾ ਇਹਨਾਂ ਨੇ ਜਿਹੜਾ ਰੂਪ ਲੈ ਲੈਣਾ। ਸੋ ਇਹ ਫੁੱਟਣਗੇ, ਫਿਰ ਬੂਟੇ ਨਵੇਂ ਜੰਗਲ 'ਚ ਪੈਦਾ ਹੋਣਗੇ। ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ, ਉੱਥੇ ਡਰੋਨ ਇਹ ਕੰਮ ਕਰ ਰਿਹਾ। ਸੋ ਇਹ ਲਗਭਗ ਇਹਦੀ 500 ਮੀਟਰ ਦੀ ਕਪੈਸਿਟੀ ਉੱਪਰ ਜਾਣ ਦੀ। ਸੋ ਤੇ 4 ਕਿਲੋਮੀਟਰ ਇਹ ਅੱਗੇ ਜਾ ਸਕਦਾ, ਜਿਹੜਾ ਆਸ-ਪਾਸ ਫਿਰ ਸਕਦਾ। ਔਰ 4 ਕਿਲੋ ਜਿਹੜੇ ਬਾਲ ਨੇ ਅੱਜ ਬੀਜ, ਉਹ ਅਸੀਂ ਇਹਦੇ ਵਿੱਚ ਪਾਏ ਆ। ਸੋ ਇਹ ਗਿਰਾ ਰਿਹਾ, ਤੁਸੀਂ ਦੇਖਿਆ ਕਿਵੇਂ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ। ਸੋ ਮੈਂ ਫੋਰੈਸਟ ਦੇ ਅਧਿਕਾਰੀ ਸਾਹਿਬਾਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਉਹਨਾਂ ਨੇ ਵੱਡਾ ਉੱਦਮ ਮਾਰਿਆ। ਸੋ।